ਜੈ ਸ਼੍ਰੀ ਰਾਮ ਜੀ। ਇਸ ਵੇਲੇ ਆਪਾਂ ਮੁਬਾਰਕਪੁਰ ਪਹੁੰਚੇ ਹੋਏ ਹਾਂ ਤੇ ਜਿਹੜਾ ਨੰਦੀ ਤੁਸੀਂ ਦੇਖ ਰਹੇ ਆ, ਇਹਦੇ ਸਿਰ ਦੇ ਵਿੱਚ ਬਹੁਤ ਕੀੜੇ ਪੈ ਚੁੱਕੇ ਆ, ਸਿੰਗਾਂ ਦੇ ਉੱਤੇ ਬਹੁਤ ਜ਼ਿਆਦਾ ਜ਼ਖਮ ਹੋ ਚੁੱਕਾ ਵਾ ਇਹਦੇ। ਤੇ ਇਸ ਮੌਸਮ ਦੇ ਵਿੱਚ ਵੀ ਸਲੂਟ ਆ ਪੂਰੀ ਟੀਮ ਨੂੰ ਜਿਹੜੇ ਲੱਗੇ ਹੋਏ ਆ ਇਸ ਵੇਲੇ ਇਸ ਨੰਦੀ ਦੀ ਜਾਨ ਬਚਾਉਣ ਲਈ, ਕਿਉਂਕਿ ਬਰਸਾਤਾਂ ਦੇ ਦਿਨ ਵਾ ਤੇ ਇਹਦਾ ਅਗਰ ਥੋੜ੍ਹੇ ਦਿਨ ਹੋਰ ਟ੍ਰੀਟਮੈਂਟ ਨਾ ਹੁੰਦਾ ਤਾਂ ਇਹਦੇ ਸਿੰਗ ਗਲ ਕੇ ਡਿੱਗ ਪੈਣੇ ਸੀਗੇ ਤੇ ਇਹਦੇ ਸਿਰ ਦੇ ਉੱਤੇ ਬਹੁਤ ਜ਼ਿਆਦਾ ਜ਼ਖਮ ਹੋ ਜਾਣਾ ਸੀਗਾ। ਤੇ ਇਹ ਸਭ ਕੁਝ ਤੁਹਾਡੀਆਂ ਸੇਵਾਵਾਂ ਕਰਕੇ, ਜਿਹੜੀਆਂ ਤੁਸੀਂ ਸੇਵਾਵਾਂ ਸਾਨੂੰ ਦਿੰਦੇ ਹੋ, ਦਵਾਈਆਂ ਭੇਜਦੇ ਹੋ, ਇਹਨਾਂ ਦੇ ਖਾਣ ਨੂੰ ਸਮਾਨ ਭੇਜਦੇ ਹੋ, ਉਹਨਾਂ ਕਰਕੇ ਹੀ ਪੋਸੀਬਲ ਹੁੰਦਾ, ਕਿਉਂਕਿ ਸਾਡੇ ਕੋਲ ਅਗਰ ਇਹ ਸਭ ਚੀਜ਼ਾਂ ਨਾ ਹੋਣ ਤਾਂ ਰੈਸਕਿਊ ਕਰਨਾ ਵੀ ਸਾਡੇ ਲਈ ਬਹੁਤ ਮੁਸ਼ਕਿਲ ਆ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਇਸ ਵੇਲੇ ਵੀ ਇਸ ਮੌਸਮ ਦੇ ਵਿੱਚ ਇਹਨਾਂ ਨੰਦੀਆਂ ਦੀ ਜਾਨ ਬਚਾਉਣ ਨੂੰ ਲੱਗੇ ਹੋਏ ਆ। ਜੈ ਸ਼੍ਰੀ ਰਾਮ ਜੀ।